ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਨਿਊ ਬਲੌਗਸ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣੇ ਆ। ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ, ਵੀਡੀਓ ਨੂੰ ਸਕਿਪ ਨਾ ਕਰਿਓ। ਤੇ ਜਿਹੜੇ ਸਾਡੇ ਨਵੇਂ ਦਰਸ਼ਕ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਉਹ ਜਿਹੜੀ ਸਾਹਮਣੇ ਬੁੜੀ ਬੈਠੀ ਨਾ, ਉਹ ਜਿਹੜਾ ਬੱਚਿਆਂ ਵਾਲਾ ਹੁੰਦਾ ਨਾ ਪੱਖਾ, ਹੁਣ ਤਾਂ ਉਹ ਹਟ ਗਈ, ਤੇ ਉਹ ਬੱਚਿਆਂ ਵਾਲਾ ਪੱਖਾ ਚਲਾਈ ਜਾਂਦੀ ਸੀਗੀ। ਅਸੀਂ ਦੇਖਿਆ ਕੀ ਸੀਗਾ, ਕੀ ਸੀਗਾ, ਕੀ ਸਿਸਟਮ ਸੀਗਾ, ਕੀ ਸਿਸਟਮ ਸੀਗਾ?
ਹਾਂ, ਚਾਹ ਬਣਾ ਵੀ ਲਈ। ਚਾਹ ਬਣਾ ਕੇ ਲਈ ਤਾਂ ਪੱਖਾ ਸੀ।
ਪੱਖਾ ਚਲਾਈ ਜਾਂਦੀ ਸੀ ਹਵਾ 'ਚ।
ਹਾਂ, ਜਵਾਕਾਂ ਦਾ ਵੱਡਾ
ਦੇਖੋ ਜੀ, ਹਾਂ, ਤੇ ਆ ਆਪਣੇ
ਕਰ ਲੈ ਜ਼ੂਮ ਕਰ, ਹੁਣ ਕਰ ਜ਼ੂਮ।
ਤੇ ਉਹ ਦੇਖੋ ਜੀ, ਸ਼ਾਇਦ ਦਿਸਦੀ ਆ, ਇਹ ਉਹ ਬੈਠੀ ਆ ਤੇ ਪੱਖਾ ਚਲਾਈ ਜਾਂਦੀ ਹੈ ਬੱਚਿਆਂ ਵਾਲਾ,
ਖੇਡੀ ਜਾਂਦੀ ਬੱਚੇ ਦੀ।
ਤੇ ਖੇਡੀ ਜਾਂਦੀ ਹੈ ਜੀ ਬੱਚਿਆਂ ਨਾਲ। ਇਹ ਲੱਗ ਗਈ,
ਕੁੱਤੀ ਨਾ
ਫੇਰ ਸਟਾਰਟ ਹੋ ਗਈ। ਤੇ ਆਹ ਜੀ ਆਪਣੀ ਮੂੰਗੀ ਤੋੜੀ ਜਾਂਦੇ ਹਾਂ। ਅੱਜ ਆਪਾਂ ਲਾਤੇ ਸੀਗੇ ਜੀ ਬੰਦੇ ਮੂੰਗੀ 'ਚ। ਤੇ ਇਹ ਇਹ ਫਿਰ ਚਲਾਊਗੀ, ਦੇਖੀ ਦੇਖੀ ਦੇਖੀ।
ਹਜੇ ਹਟਦੀ ਨਹੀਂ।
ਜ਼ੂਮ ਨਹੀਂ ਹੁੰਦੀ ਕਿ ਹੋਰ ਨਹੀਂ ਹੁੰਦੀ ਜ਼ੂਮ।
ਆ ਉੱਚੀ ਚੱਕ ਮਾੜੀ ਜੀ,
ਮਾਸੀ,
ਇਹਨਾਂ ਉੱਚਾ ਚੱਕ ਮਾੜਾ ਜਿਹਾ ਪੱਖਾ, ਲਾਈਟ ਜਾ ਵੜਦੀ ਆ। ਇਹ ਹੱਥ ਨਾਲ ਕਕਾਉਂਦੀ ਆ, ਨਹੀਂ ਚੱਲਦਾ ਤਾਂ ਹੱਥ ਨਾਲ ਕਕਾਉਂਦੀ ਐ।
ਉੱਚਾ ਕਰ, ਉੱਚਾ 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 ਕਰ ਪੱਖਾ, ਪੱਖਾ ਉੱਚਾ ਆ, ਪੱਖਾ ਉੱਚਾ ਕਰ।
ਇੱਧਰ ਦੇਖੋ ਜੀ, ਉਹਨੂੰ
ਮਨਜੀਤ, ਦਾਦੀ ਨੂੰ ਕਹ ਪੱਖਾ ਉੱਚਾ ਕਰ। ਹਾਂ,
ਉਹ ਕਰ ਲਿਆ।
ਜ਼ੂਮ ਨਹੀਂ ਹੁੰਦੀ ਕਿ ਥੋੜੀ ਜ਼ੂਮ ਨਹੀਂ ਹੁੰਦੀ, ਹੋਰ ਕਰ ਲੈ ਜ਼ੂਮ।
ਅੱਜ ਤਾਂ ਖੇਡ ਲੱਗੀ ਪਈ ਐ।
ਤੂੰ ਬਾਲਟੀ ਬਦਲ।
ਅੱਜ ਮੈਂ ਆਖਿਆ ਚਲੋ ਆਪਾਂ ਮੂੰਗੀ ਤੋੜ ਕੇ ਨਿਬੇੜ ਦਈਏ, ਤੇ ਵਿਚਾਰੀਆਂ ਚੱਲ ਪਈਆਂ ਫੇਰ ਮੂੰਗੀ ਤੋੜਨ ਵਾਸਤੇ। ਇੱਕ ਇੱਧਰ ਖੜੇ ਆ, ਮੈਂ ਕਿਹਾ ਵੀ ਗਰਮੀ ਬਹੁਤ ਜ਼ਿਆਦਾ, ਇੱਕ ਇੱਧਰ ਪਏ ਆ ਤੇ ਹਵਾ ਲੈ ਲਓ। ਮੈਂ ਕਿਹਾ ਕਿਵੇਂ ਪੁੱਤ?
ਮਾੜੀ ਆ, ਗਰਮੀ ਬਹੁਤ ਪੈਂਦੀ ਹੈ।
ਤੇ ਅਸੀਂ ਤੋੜੀ ਜਾਂਦੇ ਆ, ਸਾਡੇ ਤਾਂ ਸਵੇਰ ਦੀ ਨਿਕਲੀ ਪਈ ਨਲੀ ਜਮਾਂ, ਇੰਨੀ ਗਰਮੀ ਪਈ ਜਾਂਦੀ ਹੈਗੀ, ਸਿਰ ਦੁਖਣ ਲੱਗ ਗਿਆ ਜੀ ਬਹੁਤ ਜ਼ਿਆਦਾ। ਤੇ ਹੁਣ ਅਸੀਂ ਆ ਬੇਰੀ ਦੀ ਛਾਵੇਂ ਬੈਠੇ ਆ, ਆ ਦੇਖੋ ਬੇਰੀ। ਤੇ ਹੋਰ ਜੀ ਠੀਕ ਠਾਕ ਹੋ? ਸ਼ਾਬਾ ਸ਼ਾਬਾ, ਦੱਬ ਕੇ ਡਾ ਦੇ। ਤੇ ਉਹ ਡਾਈ ਜਾਂਦੀ ਹੈ ਜੀ, ਛੋਟਾ ਬੱਚਿਆਂ ਵਾਲਾ ਜਿਹੜਾ ਪੱਖਾ ਹੁੰਦਾ ਉਹ ਡਾਈ ਜਾਂਦੀ ਹੈ। ਤੇ ਹੁਣ ਦੁਪਹਿਰ ਹੋ ਗਈ ਹੈ ਜੀ, ਹੁਣ ਆਪਾਂ ਧਰਾਂਗੇ ਚਾਹ। ਤੇ ਇੱਧਰ ਦੇਖੋ ਸਾਡੇ ਦਿਹਾੜੀਦਾਰ ਆਹ ਸੁੱਤੇ ਪਏ ਆ। ਕਿਵੇਂ ਪੀਣਾ ਕਿੱਦਾਂ? ਠੀਕ ਆ। ਮੂੰਗੀ ਨੂੰ ਨਹੀਂ ਲੱਗਣਾ, ਤੋੜ ਦਿਓ, ਨਵੇੜ ਦਿਓ। ਤੇ ਅੱਜ ਆਪਾਂ ਇਹਨਾਂ ਦਾ ਮੂੰਹ ਮਿੱਠਾ ਕਰਵਾਵਾਂਗੇ ਜੀ। ਆਉਣ ਸਾਰੀ ਕਹਿੰਦੇ ਸਾਡਾ ਮੂੰਹ ਮਿੱਠਾ ਕਰਵਾਇਓ।
ਮੰਮੀ, सारा सर झूठ बोल रहे हैं।
ਹਾਂ ਪੁੱਤ, ਹੈਂ, ਝੂਠ ਨਹੀਂ ਬੋਲਦੇ ਗੇ। ਤੇ ਕਹਿੰਦੇ ਵੀ ਮਿੱਠਾ ਮੂੰਹ ਕਰਵਾਇਓ ਸਾਡਾ, ਮੂੰਗੀ ਨਿਬੜ ਜੂਗੀ ਅੱਜ ਆਪਣੀ, ਤੋੜ ਜਾਣਗੇ।
ਨਹੀਂ, ਭਾਬੀ ਨੇ ਕਿਹਾ ਨਾ ਠੀਕ ਆ।
ਬਹੁਤ ਬਹੁਤ ਸ਼ੁਕਰੀਆ ਜੀ ਇਹਨਾਂ ਦਾ। ਤੇ ਇੱਧਰ ਦੇਖੋ ਲੱਗੇ ਪਏ ਆ ਉਹ, ਇੱਧਰ ਦੇਖੋ। ਤੇ ਹੋਰ ਜੀ ਠੀਕ ਹੋ ਤੁਸੀਂ? ਇੱਧਰ ਦੇਖੋ, ਉਹ ਫਿਰਦੀਆਂ ਵਿਚਾਰੀਆਂ ਬਾਲਟੀਆਂ ਲੈ ਲੈ ਕੇ। ਤੇ ਮੈਂ ਕਿਹਾ ਚਲੋ ਅੱਜ ਦਾ ਨਿਊ ਬਲੌਗ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ ਜੀ। ਵੀਡੀਓ ਕਿਵੇਂ ਲੱਗਦੀ ਹੈ ਜੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ। ਸਬਸਕ੍ਰਾਈਬ ਕਰਨਾ ਤਾਂ ਬਿਲਕੁਲ ਨਾ ਭੁੱਲਿਓ ਜੀ। ਤੇ ਪ੍ਰੀਤ, ਚਾਹ ਬਣਾ ਲੈ ਪੁੱਤ, ਚਾਹ। ਚਾਹ ਪੀਓਗੇ ਜੀ?
ਹੂੰ ਹੂੰ
ਚਾਹ ਪੀਣੀ ਹੈ ਤਾਂ ਆ ਜਾਓ। ਚਾਹ ਪੀਣੀ ਹੈ? ਨਹੀਂ ਪੀਣੀ?
ਮੈਂ ਛੱਡ ਰੱਖੀ ਚਾ।
ਬੱਚੇ ਚਾਹ ਨਹੀਂ ਪੀਂਦੇ ਤੇ ਪੀਣਾ ਆਪਾਂ,
ਪੀ ਲਾਂਗੇ, ਬਣਾਓ ਲਾ।
ਇਹ ਪੀ ਲੈਣਗੇ, ਕਹਿੰਦੇ ਅਮਲੀ ਹੈ ਕਹਿੰਦੇ।
ਅਮਲੀ
ਤੇ ਪੁੱਤ ਗਰਮੀ ਬਹੁਤ ਜ਼ਿਆਦਾ ਹੈ। ਇੱਧਰ ਦੇਖੋ ਆਪਾਂ ਮੂੰਗੀ ਜਿਹੜੀ ਤੋੜੀ ਜਾਂਦੇ ਹੈਗੇ, ਤੇ ਬਹੁਤ ਜ਼ਿਆਦਾ ਗਰਮੀ ਹੈ ਜੀ।
ਤੇ ਗਰਮੀ ਚ ਠੰਡੇ ਲੈ ਕੇ ਆਓ, ਚਾਹ ਹੋਰ ਪੀਂਦੇ ਆ।
ਚਾਹ ਠੰਡੀ ਹੁੰਦੀ ਹੈ, ਜਿਹੜਾ ਠੰਡਾ ਹੁੰਦਾ ਉਹ ਗਰਮ ਹੁੰਦਾ ਹੈਗਾ। ਕੇਰਾਂ ਕੇਰਾਂ ਠੰਡਕ ਦਿੰਦਾ ਉਹ ਸਰੀਰ ਨੂੰ, ਬਾਅਦ ਚ ਕੋਈ ਹਾਲ ਨਹੀਂ ਰਹਿੰਦਾ ਉਹਦੇ ਨਾਲ, ਹੈ ਨਾ ਪ੍ਰਵੀਨ? ਆਈ ਹੈ ਕਿ
ਹਾਂ।
ਦੇਖੋ ਹੁਣ ਇਹ ਬੋਲ ਵੀ ਨਹੀਂ ਰਹੇ ਚੱਜ ਨਾਲ। ਚਲ ਮਿੱਠਾ ਖਵਾ ਦਿਆਂਗੇ, ਬੋਲ ਤਾਂ ਚੱਜ ਨਾਲ ਪਿਆ। ਤੇ
ਬੰਦ ਕਰ।
ਹੋਰ ਜੀ ਠੀਕ ਹੋ? ਤੇ ਸਿਰ ਬਹੁਤ ਜ਼ਿਆਦਾ ਦੁਖਣ ਲੱਗ ਗਿਆ, ਇੰਨੀ ਜ਼ਿਆਦਾ ਗਰਮੀ ਪੈਂਦੀ ਹੈ, ਬੱਲੇ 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 ਰੜਕਾਂ ਕਢਾ ਰੱਖੀਆਂ ਗਰਮੀ ਨੇ। ਤੇ ਅੱਜ ਤਾਂ ਬਾਹਲਾ ਹੀ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਮੈਂ ਕਿਹਾ ਚਲੋ ਕੁਛ ਗੱਲਾਂ ਬਾਤਾਂ ਸਾਂਝੀਆਂ ਹੋ ਜਾਣ ਜੀ। ਗਰਮੀ ਦੇ ਵਿੱਚ ਛਾਂ ਵਧੀਆ ਲੱਗਦੀ ਹੈ ਤੇ ਜਿਹੜੀ ਆਪਾਂ ਖੁੱਲ੍ਹੀ ਹਵਾ ਲੈਂਦੇ ਹਾਂ ਉਹ ਸਰੀਰ ਲਈ ਵਧੀਆ ਹੁੰਦੀ ਹੈ, ਕਿਉਂਕਿ ਉਹ ਨੈਚੁਰਲ ਹੁੰਦੀ ਹੈ। ਤੇ ਜਿਹੜੀਆਂ ਆਹ ਲਾਈਟ ਲੂਟ ਤੇ ਪੱਖੇ ਦੀਆਂ ਹਵਾਵਾਂ ਹੈ, ਕੂਲਰ ਏਸੀ ਚੱਲਦੇ ਆ, ਸਰੀਰ ਨੂੰ ਗਾਲਦੇ ਆ। ਤੇ ਸੋ ਹੁਣ ਆਪਾਂ ਚਾਹ ਬਣਾਉਂਦੇ ਆ ਜੀ ਕਿਰਾਂ, ਬਾਅਦ ਚ ਕਰਾਂਗੇ ਗੱਲਾਂ ਬਾਤਾਂ। ਇੱਧਰ ਦੇਖੋ ਆ ਬੱਚੇ ਬੈਠੇ ਆ, ਟੀਵੀ ਦੇਖੀ ਜਾਂਦੇ ਆ ਤੇ ਉਹ ਐਲ ਸੀ ਡੀ ਚੱਲੀ ਜਾਂਦੀ ਹੈ ਜੀ। ਇੱਥੇ ਆਪਾਂ ਚਾਹ ਧਰ ਰੱਖੀ ਹੈ। ਪ੍ਰੀਤ ਆਵਾਜ਼ ਨਾ ਕਰੀ ਜ਼ਿਆਦਾ। ਇੱਧਰ ਦੇਖੋ ਲੌਂਗ ਇਲਾਇਚੀਆਂ ਵਾਲੀ ਚਾਹ ਬਣਾਵਾਂਗੇ ਜੀ। ਤੇ ਆ ਗਊ ਮਾਤਾ ਬੈਠੀ ਹੈ ਜੀ। ਮੇਰੇ ਰੱਬਾ, ਅੱਜ ਇੰਨੀ ਗਰਮੀ, ਹਵਾ ਚੱਲ ਰਹੀ ਹੈ ਜੀ। ਤੇ ਆ ਜਿਹੜੀ ਪਹਿਲਾਂ ਵਾਲੀ ਮੂੰਗੀ ਸੀ, ਇਹਨੂੰ ਤੋੜ ਕੇ ਆਪਾਂ ਇੱਥੇ ਢੇਰ ਲਾਤਾ ਸੀ, ਤੇ ਜਿਹੜੀ ਹੁਣ ਮੂੰਗੀ ਤੋੜੀ ਜਾਂਦੇ ਆ ਉਹ ਉੱਥੇ ਹੀ ਆਪਾਂ ਪੱਲੀ 'ਚ ਹੀ ਪਵਾ ਲਈ ਸੀ।
ਆਹ ਲੱਗੇ ਪਏ ਜੀ ਮੂੰਗੀ ਤੋੜਨ। ਆਪਾਂ ਅੱਜ ਲਾਤੀਆਂ ਸੀ ਦਿਹਾੜੀ ਤੇ, ਕਿਉਂਕਿ ਇਕੱਲੇ ਦੇ ਵੱਸ ਦਾ ਰੋਗ ਨਹੀਂ ਸੀਗਾ ਵੀ ਇੰਨੀ ਸਾਰੀ ਮੂੰਗੀ ਮੈਂ ਇਕੱਲੀ ਤੋੜ ਲੈਂਦੀ। ਤੇ ਉਹ ਪੱਲੀ 'ਚ ਪਾ ਰੱਖੀ ਹੈ ਜੀ ਆਪਾਂ ਮੂੰਗੀ, ਉਹ ਬਾਲਟੀਆਂ ਨਾਲ ਤੋੜੀ ਜਾਂਦੇ, ਆਪਾਂ ਵਢਾਈ ਵਢੂਈ ਨਹੀਂ ਗੀ। ਤੇ ਇੱਧਰ ਦੇਖੋ ਜੀ, ਬਹੁਤ ਜ਼ਿਆਦਾ ਗਰਮੀ ਆ। ਆਹ ਦੇਖੋ ਜੀ, ਆਪਾਂ ਮੰਗਵਾ ਲਿਆ ਮਿੱਠਾ ਬੂੰਦੀ, ਤੇ ਹੁਣ ਆਪਾਂ ਬੂੰਦੀ ਦੇਵਾਂਗੇ ਜੀ ਮੂੰਗੀ ਨੂੰ ਕੋਈ ਚਾਰ ਦਾਣੇ। ਆਹ ਲੈ ਕਰਮਾਨ ਕੇ, ਥੋੜੀ ਸੀ ਪਰ ਵਧੀਆ ਹੋ ਗਈ। ਆ ਜਾਓ, ਚਾਹ ਪੀ ਲਓ, ਆਇਆ ਫਟਾਫਟ। ਓਹੋ, ਆ ਵੰਡਤੀ ਹੈ ਜੀ ਆਪਾਂ ਨੂੰ ਬੱਚਿਆਂ ਨੂੰ ਬੂੰਦੀ। ਲੈ ਪੁੱਤ, ਖੜਾ ਹੋ ਕੇ, ਖੜਾ ਹੋ ਕੇ, ਖੜਾ ਹੋ ਕੇ, ਖੜਾ ਹੋ ਕੇ, ਖੜਾ। ਆ ਦੇਖੋ, ਬੱਚੇ ਖਾ ਰਹੇ ਜੀ ਬੂੰਦੀ। ਕਿਵੇਂ ਬੱਚਿਓ, ਠੀਕ ਹੋ? ਚੱਲ ਮਾਲਕ ਠੀਕ ਹੀ ਰੱਖੇ। ਆ ਦੇਖੋ ਜੀ, ਬੂੰਦੀ ਪਾ ਲਈ ਹੈ, ਬੂੰਦੀ ਭੁਜੀਆ ਬਾਟੀਆਂ 'ਚ ਖਾਣੀ ਹੈ ਜਿਹਨੇ, ਆ ਜਾਓ। ਹੈਲੋ ਜੀ, ਕਿਵੇਂ ਬੱਚਾ ਪਾਲਟੀ? ਅੱਜ ਮੂੰਗੀ ਟੁੱਟ ਗਈ ਜੀ ਤੇ ਮੈਂ ਤਾਂ ਬਹੁਤ ਖੁਸ਼ ਹਾਂ। ਕਿਵੇਂ ਆ? ਇੱਧਰ ਦੇਖੋ, ਬੱਚੇ ਵੀ ਆਏ ਸੀਗੇ। ਕਿਵੇਂ ਨੇ? ਹਲੋ, ਵਧੀਆ। ਚੱਲੇ,
ਹੋਰ।
ਕਦੋਂ ਮਿਲੇਂਗੀ ਫਿਰ?
ਜਦੋਂ ਕਹੇਂਗੇ ਉਦੋਂ।
ਚਲੋ ਵਧੀਆ।
ਬਸ ਪਰ ਇੱਥੇ ਲਾ ਲਓ ਡੇਰਾ।
ਤੇ ਬੱਦਲ ਵੀ ਚੜਿਆ, ਅੱਜ ਤਾਂ ਠੰਡ ਹੀ ਸੀ ਯਾਰ, ਹਨਾ?
ਹੋਰ ਹਾਏ।
ਬੱਦਲ ਵਧੀਆ ਹੈ।
ਤੇਰੀ ਮੂੰਗੀ ਨੇ ਤਾਂ
ਕੀ ਕਰਤਾ ਮੇਰੀ ਮੂੰਗੀ ਨੇ?
ਤੇਰੀ ਮੂੰਗੀ ਨੇ ਤਾਂ ਠੰਡ ਕਰਾ।
ਹੋਰ ਕੀ ਹੈ। ਤੇ ਹੁਣ ਅਸੀਂ,
ਲੈ ਪੀਣਾ ਲਫਾਫਾ ਚੱਕ ਹੀ ਲੈ।
ਹਾਏ ਯਾਰ, ਮੂੰਗੀ ਅੰਦਰ ਕਰ ਹੀ ਦਿੱਗੇ ਹਨਾ, ਮੂੰਗੀ ਅੰਦਰ ਕਰ ਹੀ ਦਿੱਗੇ। ਆ ਦੇਖੋ, ਇਹਨਾਂ ਨੂੰ ਮੂੰਗੀ ਦੇਤੀ ਹੈ ਸਬਜ਼ੀ ਵਾਸਤੇ।
ਤੋੜ ਪੈ ਜਾਣਗੇ।
ਅੱਜ ਮੀਂਹ ਚ ਨਹਾਵਾਂਗੇ, ਅੱਜ ਤਾਂ ਮੈਂ ਪੱਕਾ ਮੀਂਹ ਚ ਨਹਾਉਂਗੀ।
ਚੰਗਾ, ਜ਼ਰੂਰ ਫਿਰ ਵੀ ਆ ਗਾ ਦਮਾ ਲਈ।
ਹਾਂ, ਮੀਂਹ ਆ ਨਾ, ਪੱਕਾ ਜ਼ਰੂਰ ਨਹਾਉਂਗੀ ਮੀਂਹ ਚ। ਹੋਰ ਪੀਨਾ? ਹਾਂ ਹਾਂ, ਬੋਲ।
ਪਾਣੀ ਅੰਦਰ ਬਰਫ ਕਟਾ ਕੇ।
ਬਾਹਰ ਉਹ ਬਾਹਰ ਤੋੜੇ ਚ ਪਿਆ, ਉੱਥੋਂ ਦੇ ਦੇ ਕਿਰਾਂ। ਆ ਦੇਖੋ ਪਾਣੀ, ਮਹਿੰਦੀ ਲਾ ਰੱਖੀ ਆ। ਤੇ ਹੁਣ ਜਾਣਗੀਆਂ ਜੀ, ਦੁਪਹਿਰਾ ਕੱਟ ਲੈ। ਉਹ ਪਰੇ ਨੂੰ ਪਿਆ ਪੁੱਤ, ਪਰਾਂ ਨੂੰ ਪਿਆ। ਆ ਦੇਖੋ, ਅਸੀਂ ਮੂੰਗੀ ਤੋੜ ਕੇ ਸੁਕਾਤੀ ਆ। ਅੱਜ ਮੌਸਮ ਵੀ ਵਧੀਆ ਬਣ ਕੇ ਆ ਗਿਆ। ਕਿਵੇਂ ਗੋਲੂ? ਵਧੀਆ। ਉਰੇ ਮੇਰੀ ਗੱਲ ਸੁਣ, ਉਰੇ ਆ। ਕੀ ਨਾਮ ਹੈ ਤੇਰਾ? ਪਹਿਲਾਂ ਮੈਨੂੰ ਨਾਂ ਦੱਸ ਤੇਰਾ, ਨਾਂ ਦੱਸ।
ਵਸੀਲ।
ਹੈ ਕੀ ਨਾ
ਕਦੇ ਵਸੀਲ ਹੈ ਲਾਡੀ ਬਾਈ।
ਸਾਡੀ ਆਈ, ਸਾਡੀ ਆਈ।
ਹੈ ਨਾਡੀ ਬਾਈ। ਦੇਖੋ ਜੀ ਆ ਬੱਚਾ ਤੇ
ਸਤਿ ਸ੍ਰੀ ਅਕਾਲ, ਵੀਡੀਓ ਬਣਾ ਲੈ ਕੇ ਸਤਿ ਸ੍ਰੀ ਅਕਾਲ।
ਦੱਬ ਕੇ ਬੋਲ ਸਤਿ ਸ਼੍ਰੀ ਅਕਾਲ।
ਅੱਧੀ ਨਾਲ,
ਹੈਂ
ਪਿਆਰ ਨਾਲ ਬੋਲ, ਵੀਡੀਓ ਬਣਦੀ ਹੈ।
ਅੱਧੀ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬੁਲਾ ਰਹੇ ਨੇ ਜੀ ਬੱਚੇ। ਕਿਵੇਂ ਹੋ ਬੱਚਿਓ?
ਤੁਸੀਂ ਕਿਵੇਂ ਹੋ?
ਬੱਚੇ ਤੁਹਾਡਾ ਹਾਲ ਚਾਲ ਪੁੱਛ ਰਹੇ ਆ ਜੀ, ਕਿਵੇਂ ਹੋ? ਸ਼ਾਇਦ ਇਸ ਬੱਚੇ ਦੀ ਸਮਝ ਨਾ ਆਵੇ ਕਿਉਂਕਿ ਇਸ ਦੇ ਨਾ ਸਿਰ ਦੇ ਵਿੱਚ ਸੱਟ ਲੱਗ ਗਈ ਸੀਗੀ ਤੇ ਇਸ ਕਰਕੇ ਇਹ ਬੱਚਾ ਥੋੜਾ ਜਿਹਾ ਮਤਲਬ ਵੀ ਬੋਲਣ 'ਚ ਸਾਨੂੰ ਪ੍ਰੋਬਲਮ ਆ ਰਹੀ ਹੈ। ਹੈ ਪ੍ਰਵੀਨ, ਬੋਲਣ 'ਚ ਪ੍ਰੋਬਲਮ ਆ ਰਹੀ ਹੈ?
ਹੂੰ।
ਤੇ ਤੁਹਾਨੂੰ ਕਿਹਾ ਸੀ ਨਾ, ਪਤਾ ਨਹੀਂ ਕਿਹੜੇ ਪੀਰ ਦੇ ਉੱਥੇ ਉਹਦੇ ਚੜ੍ਹਦੇ ਤੋਤੇ ਤੇ,
ਲੌਂਗ ਜੇ ਪੀਰ ਤੇ ਚੜਾ ਕੇ ਆਵਾਂਗੇ।
ਹਾਂ ਤੇ ਤੋਤੇ ਚੜ੍ਹਦੇ ਉੱਥੇ, ਤੋਤੇ ਚੜਾਇਓ ਤੇ ਚਲੋ ਮਾਲਕ ਭਲੀ ਕਰੂਗਾ। ਤੇ ਮਾਲਕ ਨੇ ਅੱਜ ਇੱਧਰ ਵੀ ਭਲੀ ਕਰਤੀ ਜੀ। ਵਧੀਆ ਬੱਦਲ ਚੜ੍ਹ ਕੇ ਆ ਗਿਆ।
ਬੱਦਲ ਹੋ ਗਿਆ, ਮੀਂਹ ਆਵੇ। ਹਾਂ, ਬੱਦਲ ਬੜਾ ਸੀ।
ਕਿਵੇਂ ਬੱਚਿਓ? ਬੱਚੇ ਦੇਖੋ,
ਬਾਰਿਸ਼ ਆਏਗੀ।
ਬੱਚੇ ਬੱਚੇ ਹੀ ਹੋਤੇ ਹੈ, ਹੈ ਨਾ? ਬੱਚੇ ਬੱਚੇ ਹੀ ਹੁੰਦੇ ਨਾ। ਤੇ ਪ੍ਰਵੀਨ ਪਾਣੀ ਨਹੀਂ ਪੀਤਾ ਸੀ? ਬਾਰੀ ਚੜ੍ਹ ਕੇ ਆਈ ਹੋ?
ਬੱਚੇ ਬੱਚੇ ਹੁੰਦੇ, ਬੁੱਢੇ ਬੁੱਢੇ ਹੁੰਦੇ।
ਬੁੱਢੇ ਬੁੱਢੇ ਹੁੰਦੇ, ਸਹੀ ਗੱਲ ਹੈ। ਪਤਾ ਸਾਡੇ ਤਾਂ ਹੁਣ ਗੋਡੇ ਗਿੱਟੇ ਕੰਮ ਨਹੀਂ ਕਰਦੇ, ਸਹੀ ਹੈ ਨਾ?
ਤੁਹਾਨੂੰ ਹੀ
ਲੈ
ਹਾਂ ਵਿਸ਼ੀਲ, ਕਿੱਦਾਂ? ਠੀਕ ਹੈ? ਪਾਣੀ ਪੀਣਾ ਹੈ?
ਵਿਚਾਰੇ ਨੂੰ ਪਾਣੀ।
ਵਸੀਲ ਨੂੰ ਆ ਗਿਆ ਜੀ ਅਥਰੂ, ਦੇਖੋ।
ਆੜੀ।
ਹਾਂ ਵਧੀਆ ਆੜੀਆਂ
ਨੱਕ ਚੋਂ ਪਾਣੀ ਨਿਕਲ ਗਿਆ।
ਨਾ ਪਾਣੀ ਪੀਂਦੇ। ਦੇਖੋ ਜੀ ਬੱਚੇ ਮਸਤੀ ਕਰਨ ਲੱਗੇ। ਆੜੀਆਂ
ਬਸ਼ੀਲ।
ਨਾ ਨਾ ਕਰ, ਪਾਣੀ ਪੀਂਦੇ, ਦੂਰ ਜਾਣਾ ਫਿਰ।
ਨਾ ਕਰ, ਪਾਣੀ ਪੀ ਲੈਣ ਦੇ।
ਤੇ ਆਹ ਦੇਖੋ ਜੀ ਬੱਚਿਆਂ ਨੂੰ ਉਹਨਾਂ ਦੀ ਮੰਮੀ ਪਾਣੀ ਪੀਈ ਜਾਂਦੀ ਹੈ।
ਦੂਰ ਜਾਣਾ ਵਿਚਾਰੇ ਨੂੰ। ਲਾਇਆ ਸ਼ਾਸਤਰੀ।
ਪੀਓ ਪੀਓ ਪਾਣੀ ਪੀਓ, ਪਾਣੀ ਪੀਓ।
ਚੱਕਿਆ ਸੀ ਲੱਗਦਾ।
ਹੈਂ ਵੇ, ਤੇ ਡੈਡੀ ਕੀ ਲੈ ਕੇ ਗਿਆ ਨਾ?
ਪਰਨਾ ਕਦੇ ਪਰਨਾ
ਬੋਲ ਪਹਿਲੇ, ਬੋਲ ਕੀ ਲੈ ਕੇ ਗਿਆ?
ਆਪਾ।
ਲਾ ਸੀ ਲਾ ਆ ਲੈਂਦੇ ਪਾਣੀ।
ਸਾਫਾ ਲੈ ਕੇ ਗਿਆ, ਸਾਫਾ ਲੈ ਕੇ ਗਿਆ ਜੀ। ਇੱਧਰ ਦੇਖੋ ਜੀ ਬੋਰ ਕਰ ਰੱਖਿਆ ਆਪਾਂ।
ਪ੍ਰੀਤ ਕੌਰ।
ਕੀ ਕਰ ਰੱਖਿਆ?
ਪੈਪ ਗੱਡੀ ਆ ਬਾਹਰ।
ਪੈਪ ਕੱਟ ਰੱਖੀ ਹੈ। ਤੇ ਇੱਧਰ ਦੇਖੋ ਪੁੱਛਦੇ ਆ ਵੀ ਕੀ ਹੈ ਇਹ। ਤੇ ਪੈਪ ਕੱਟ ਰੱਖੀ ਹੈ ਜੀ। ਅਸੀਂ ਇੱਥੇ ਕਬੂਤਰ ਬਹਾਉਂਦੇ ਹੁੰਦੇ ਹੈਗੇ ਕਈ ਵਾਰੀ ਛਤਰੀ ਲਾ। ਹਾਂਜੀ
ਆ ਚੋ ਆਕਾਸ਼ ਤਾਂ ਛੱਡ ਕੇ।
ਠੀਕ ਹੈ, ਸਬਜ਼ੀ ਬਣਾ ਕੇ ਖਾ ਲਿਓ।
ਚੰਗਾ ਭਾਈ, ਸੁੱਖ ਨਾਲ।
ਹਾਂ ਠੀਕ ਹੋ ਗਈ ਨਾ? ਤਾਂ ਹੀ ਠੀਕ ਹੋ ਗਈ ਹੈ ਨਾ।
ਅੱਛਾ, ਤਾਂ ਹੀ ਛੱਡ ਗਈ ਕਿਉਂ?
ਹੋਰ ਹੋਰ ਪ੍ਰਵੀਨ, ਫਿਰ ਤੂੰ ਕਿੱਦੇ ਮਿਲੇਂਗੀ?
ਬਸ ਵਧੀਆ, ਜਦੋਂ ਕਦੋਂ ਟਾਈਮ ਮਿਲਿਆ।
ਜਦੋਂ ਟਾਈਮ ਮਿਲਿਆ। ਚਲੋ ਜੀ ਹੋਰ ਕੀ ਹੈ।
ਛੋਟੋ ਸੂਈ ਜੀ ਵੀ ਡੂੰਗੀ ਜੀ।
ਇਹ ਬੱਦਲ ਵੀ ਤੁਹਾਨੂੰ ਦਿਸ ਰਿਹਾ ਹੋਣਾ ਜੀ, ਗੱਜੀ ਜਾਂਦਾ ਹੈਗਾ।
ਲਾਡੀ ਹੁਣ ਕਦੇ ਟੱਪਿਆ ਜਾਂਦਾ ਤਾਂ ਕਤੀੜ ਖਾਨਾ ਵੀ ਖਾ ਜਾਏਗਾ।
ਆ ਜਾਏਗੀ।
ਹੈ ਮੌਸਮ ਹੋ ਗਿਆ ਜੀ ਵਧੀਆ ਠੰਡਾ ਠੰਡਾ। ਅੱਜ ਮੂੰਗੀ ਟੁੱਟ ਗਈ ਤੇ ਆ ਪ੍ਰਵੀਨ ਵੀ ਚੱਲੀ ਹੈ ਘਰੇ ਹੁਣ। ਪ੍ਰਵੀਨ ਘਰੇ।
ਆਪ ਜਾ ਵੀ ਨਾ ਬੈਠਾ ਹੋਵੇ, ਇੱਧਰ ਦੀ ਜਾਈਏ। ਹੋਰ ਚੰਗਾ ਚਾ
ਹੋਰ ਕੀ ਹੋ ਗਿਆ? ਹਾਏ ਹਾਏ, ਸੂਲ ਵੱਜ ਗਈ ਪ੍ਰਵੀਨ ਦੇ ਪੈਰ 'ਚ।
ਕੱਢੀ।
ਬਸ ਹੁਣ bye.
Bye bye ਬਾਏ।
ਹਾਏ।
ਉਹ ਕਿੱਧਰ ਗਈ ਦੂਜੀ? ਤੇਰੀ ਮੰਮੀ ਕਿੱਥੇ ਪੁੱਤ?
ਮੈਨੂੰ ਪਤਾ ਚੱਲ ਗਿਆ।
ਕਿੱਥੇ ਗਈ ਹੈ?
ਟਾਪੇ ਕੱਢਣ ਦੀ।
ਆ ਦੇਖੋ, ਪ੍ਰਵੀਨ ਹੋਰੀ ਜਾਈ ਜਾਂਦੇ ਆ ਹੁਣ। ਮੂੰਗੀ ਟੁੱਟ ਗਈ ਹੈ ਜੀ। ਅੱਛਾ, ਹੁਣ ਕੱਖ ਮਾਰਨ ਗਈ ਹੈ। ਸਹੀ ਹੈ, ਠੰਡ ਹੋ ਗਈ ਅੱਜ ਤਾਂ ਮੀਂਹ ਚ ਨਹਾਵਾਂਗੇ। ਤੇ ਆਹ ਦੇਖੋ ਜੀ, ਮੂੰਗੀ ਫਾਰੰਗ ਹੋ ਗਈ ਆਪਣੀ। ਕਿਵੇਂ ਪ੍ਰੀਤ ਗਏ ਰੌਣਕ ਜੀ ਲਵਾ ਕੇ ਕਿੰਨੀ ਸਾਰੀ। ਆ ਜਵਾਕ ਕੀ ਕਹਿੰਦੇ ਆ? ਕਹਿੰਦੇ ਰੌਣਕ ਲਵਾ ਕੇ ਗਏ, ਕਹਿੰਦੇ ਰੌਣਕ ਲਵਾ ਕੇ ਗਏ। ਅੱਜ ਦੇਖ ਲੈ ਮੈਂ ਕਿੰਨੀ ਠੰਡ ਕਰਾਤੀ। ਮੈਂ
thank you ਤਾਂ ਕਿਹਾ ਹੀ ਨਹੀਂ। ਭਲਾਈ ਦਾ ਤਾਂ ਜ਼ਮਾਨਾ ਹੀ ਨਹੀਂਗਾ।
ਕਹਿੰਦੀ thank you ਨਹੀਂ ਕਿਹਾ। ਅੱਛਾ ਜੀ, welcome welcome. ਉਹ ਦੇਖੋ ਜਾ ਰਹੇ ਆ, ਘਰੇ ਜਾ ਰਹੇ ਆ ਜੀ ਹੁਣ। ਤੇ ਆਪਾਂ ਅੱਜ ਲਾਵਾਂਗੇ ਜੀ ਮੀਂਹ ਦਾ ਆਨੰਦ। ਅੱਜ ਅਸੀਂ ਮੀਂਹ 'ਚ ਪੱਕਾ ਨਹਾਵਾਂਗੇ ਜੇ ਮੀਂਹ ਆ ਗਿਆ ਤਾਂ। ਸੂਰਜ ਗਿਆ ਲੁਕ, ਇੱਧਰ ਦੇਖੋ, ਸੂਰਜ ਦਾ ਕੋਈ ਨਾਂ ਨਿਸ਼ਾਨ ਨਹੀਂ, ਥੋੜਾ ਬਹੁਤ ਹੀ ਰਹਿ ਗਿਆ। ਆ ਜਾਓ ਬੱਚਿਓ, ਠੰਡ ਹੋ ਗਈ ਅੱਜ, ਕੀ ਕਹੋਗੇ?
ਖੇਲਾਂਗੇ, ਨਾਵਾਂਗੇ।
ਅੱਜ ਤਾਂ ਫਿਲਹਾਲ ਮੀਂਹ ਚ ਨਾਵਾਂਗੇ।
ਫਿਲਹਾਲ ਮੀਂਹ 'ਚ ਨਹਾਵਾਂਗੇ। ਚਲੋ ਸਹੀ ਹੈ ਜੀ, ਹੁਣ ਆਪਾਂ ਮੀਂਹ 'ਚ ਨਹਾਵਾਂਗੇ ਤੇ ਦੇਖਦੇ ਹਾਂ ਮੌਸਮ ਆਉਂਦਾ ਕਿ ਨਹੀਂ। ਗਦੜ ਫਦੜ ਤਾਂ ਬਹੁਤ ਹੋਈ ਜਾਂਦੀ ਹੈ,
ਗਦੜ ਗਦੜ ਤਾਂ ਹੋਈ ਜਾਂਦੀ ਐ ਗੱਬਰ।
ਗੜਬੜ ਬਹੁਤ ਹੋਈ ਜਾਂਦੀ ਹੈ, ਬੱਦਲਾਂ ਦੀ ਗੜਬੜ ਬਹੁਤ ਹੋਈ ਜਾਂਦੀ ਹੈ। ਤੇ ਆ ਬੱਚਾ
ਉਹ ਕਹਿੰਦੇ ਨਾ ਆ ਜਾ, ਆ ਜਾ।
ਉਹ ਮੀਂਹ ਕਹੂਗਾ ਮੈਂ ਆ ਗਿਆ, ਮੈਂ ਆ ਗਿਆ।
ਹਾਂ, ਮੈਂ ਆ ਗਿਓ।
ਸਕੂਲ ਨਹੀਂ ਜਾਂਦਾ ਹੁੰਦਾ?
ਇਹ ਜਾਂਦਾ ਹੀ ਨਹੀਂ ਕਦੇ ਸਕੂਲ।
ਹੂੰ, ਜਾਇਆ ਕਰੋ ਲਾਡੀ ਸਕੂਲ। ਤੇ ਕੁਛ ਇੱਟਾਂ ਆਪਣੀਆਂ ਬਾਹਰ ਪਈਆਂ ਜੀ ਤੇ ਕੁਛ ਆਪਾਂ ਅੰਦਰ ਲਾ ਰੱਖਿਆ ਚੱਠਾ, ਕਿਉਂਕਿ ਆਪਾਂ ਬਣਾਉਣਾ ਜੀ ਨਹਾਉਣ ਖਾਨਾ। ਮਿਸਤਰੀ ਹਜੇ ਵਿਹਲੇ ਨਹੀਂ ਗੇ, ਨੀ ਆਪਾਂ ਭਰ ਰੱਖੀ ਹੈ। ਤੇ ਅੱਜ ਮੈਂ ਬਹੁਤ ਖੁਸ਼ ਹਾਂ ਜੀ, ਬਹੁਤ ਜ਼ਿਆਦਾ ਖੁਸ਼ ਹਾਂ, ਕਿਉਂਕਿ ਮੇਰਾ ਅੱਜ ਕੰਮ ਨਿਬੜਿਆ ਹੈਗਾ। ਕਿਉਂਕਿ ਇਹ ਮੈਨੂੰ ਬਹੁਤ ਜ਼ਿਆਦਾ, ਕਿਉਂਕਿ ਇਕੱਲੀ ਨੂੰ ਮੈਨੂੰ ਤੋੜਨੀ ਔਖੀ ਸੀਗੀ ਤੇ ਇੱਧਰ ਤੋੜ ਕੇ ਆਪਾਂ ਸੁਕਾ ਰੱਖੀ ਹੈ। ਹੁਣ ਆਪਾਂ ਇਸ ਨੂੰ ਕਰ ਦਾਂਗੇ ਜੀ ਅੰਦਰ। ਥੋੜ੍ਹੀ ਥੋੜ੍ਹੀ ਜਿਹੜੀ ਪੀਲੀ ਫਲੀ ਸੀਗੀ ਉਹ ਵੀ ਅਸੀਂ ਤੋੜ ਲਿਆਂਦੀ ਸੀਗੀ, ਕਿਉਂਕਿ ਇਹ ਨਾ ਦੂਜੇ ਦਿਨ ਤੱਕ ਹੀ ਕਾਲੀ ਹੋ ਜਾਂਦੀ ਹੈ। ਸੋ ਬਹੁਤ ਬਹੁਤ ਧੰਨਵਾਦ ਜੀ ਇੰਨਾ ਜ਼ਿਆਦਾ ਪਿਆਰ ਦੇਣ ਦੇ ਲਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਲਾਈਕ ਕਰਨਾ ਨਾ ਭੁੱਲਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।